ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Sarbjit gill ਔਰ Sarhadi lok virsa ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ। ਤੇ ਜੁੜੇ ਰਹੋ ਤੁਸੀਂ ਅੱਜ ਸਾਡੇ ਨਾਲ, ਕਿਉਂਕਿ ਅੱਜ ਦੀ ਜਿਹੜੀ ਸਾਡੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਆ, ਕਿਉਂਕਿ ਅਸੀਂ ਆਏ ਆ ਬਹੁਤ ਹੀ ਇੱਕ ਇਤਿਹਾਸਕ ਪਿੰਡ ਦੇ ਵਿੱਚ, ਕਲਾਨੌਰ। ਕਹਿੰਦੇ ਜਿਹਨੇ ਵੇਖਿਆ ਨਹੀਂ ਲਾਹੌਰ, ਉਹ ਵੇਖੇ ਕਲਾਨੌਰ। ਤੇ ਅਸੀਂ ਖੜ੍ਹੇ ਆਂ ਜੀ ਕਲਾਨੌਰ ਦੇ ਵਿੱਚ, ਤੇ ਅਕਬਰ ਬਾਦਸ਼ਾਹ ਜਲਾਲੁਦੀਨ ਅਹਿਮਦ ਦੀ ਜਿੱਥੇ ਤਾਜਪੋਸ਼ੀ ਹੋਈ ਸੀ। ਤੇ ਆਓ ਤੁਹਾਨੂੰ ਲੈ ਕੇ ਚੱਲਦੇ ਆਂ ਤੇ ਜੁੜੇ ਰਹੋ ਤੁਸੀਂ ਅੱਜ ਸਾਡੇ ਨਾਲ। ਹਾਂਜੀ ਦੋਸਤੋ, ਤੁਸੀਂ ਮੈਨੂੰ ਜਿਸ ਜਗ੍ਹਾ ਤੇ ਬੈਠੇ ਨੂੰ ਵੇਖ ਰਹੇ ਜੋ, ਇਸ ਜਗ੍ਹਾ ਤੇ ਕਦੀ ਅਕਬਰ ਬਾਦਸ਼ਾਹ ਦੀ ਜਿਹੜੀ ਆ ਤਾਜਪੋਸ਼ੀ ਹੋਈ ਸੀ। ਤਾਜਪੋਸ਼ੀ ਜਦੋਂ ਹੋਈ ਸੀ ਤੇ ਉਦੋਂ ਛੋਟੀ ਉਮਰ ਦੇ ਸੀ। ਉਹ ਆਪਣੇ ਫੌਜਾਂ ਦੇ ਜਰਨੈਲ ਬਹਿਰਮ ਖਾਨ ਦੇ ਨਾਲ ਇੱਥੇ ਜਿਹੜਾ ਵਾ ਜੰਗਲਾਂ ਦੇ ਵਿੱਚ ਘੁੰਮਣ ਆਏ ਸੀ ਜਾਂ ਇੱਥੇ ਕੁਝ ਰਹਿਣ ਆਏ ਸੀਗੇ। ਉਹਨਾਂ ਨੂੰ ਅਚਾਨਕ ਹੀ ਪਤਾ ਲੱਗਾ ਕਿ ਉਹਨਾਂ ਦੇ ਜਿਹੜੇ ਫਾਦਰ ਸਾਹਿਬ, ਉਹਨਾਂ ਦੇ ਪਿਤਾ ਜੀ ਆ ਹਮਾਯੂੰ, ਉਹਨਾਂ ਦੀ ਜਿਹੜੀ ਆ ਪੌੜੀਆਂ ਤੋਂ ਡਿੱਗਣ ਕਰਕੇ ਜਿਹੜੀ ਆ ਮੌਤ ਹੋ ਜਾਂਦੀ ਆ। ਇਸ ਗੱਲ ਦਾ ਜਿਹੜਾ ਉਹਨਾਂ ਨੂੰ ਵੀ ਸਦਮਾ ਬਹੁਤ ਲੱਗਾ। ਤੇ ਜਿਹੜੇ ਬਹਿਰਮ ਖਾਨ ਸੀ, ਉਹਨਾਂ ਦੇ ਫੌਜਾਂ ਦੇ ਜਰਨੈਲ, ਉਹਨਾਂ ਨੇ ਇਸ ਗੱਲ ਨੂੰ ਜਿਹੜਾ ਥੋੜ੍ਹਾ ਗੁਪਤ ਰੱਖਿਆ ਤੇ ਇਸ ਜਗ੍ਹਾ ਤੇ ਜਿਹੜਾ ਨਾ 22 ਦਿਨਾਂ ਦੇ ਵਿੱਚ ਇਹ ਜਿਹੜਾ ਥੜ੍ਹਾ ਤਿਆਰ ਕਰਕੇ, ਇਹ ਜਿਹੜਾ ਤੁਸੀਂ ਥੜ੍ਹਾ ਵੇਖ ਰਹੇ ਜੋ, ਇਹਨੂੰ ਚਬੂਤਰਾ ਥੜ੍ਹਾ ਵੀ ਕਹਿੰਦੇ ਨੇ। ਇਸ ਜਗ੍ਹਾ ਨੂੰ 22 ਦਿਨ ਦੇ ਵਿੱਚ, ਜਿਹੜਾ 20-22 ਦਿਨ ਦੇ ਵਿੱਚ ਤਿਆਰ ਕਰਕੇ ਇਸ ਤਖਤ ਤੇ ਜਿਹੜਾ ਇਹ ਅਕਬਰ ਬਾਦਸ਼ਾਹ ਦੀ ਜਿਹੜੀ ਆ ਤਾਜਪੋਸ਼ੀ ਕਰ ਦਿੱਤੀ ਗਈ, ਕਿਉਂਕਿ ਉਹਨਾਂ ਨੂੰ, ਉਹਨਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਡਰ ਚੱਲ ਰਿਹਾ ਸੀਗਾ ਕਿ ਜਿਹੜਾ ਦਿੱਲੀ ਦੇ ਤਖਤ ਤੇ ਜਾਂ ਹੋਰ ਕਿਤੇ ਤਖਤ ਤੇ ਜਿਹੜਾ ਵਾ ਕੋਈ ਰਾਜ ਨਾ ਕਰ ਲਵੇ। ਇਸ ਕਰਕੇ ਅਕਬਰ ਬਾਦਸ਼ਾਹ ਨੂੰ ਇਸ ਜਗ੍ਹਾ ਤੇ ਜਿਹੜਾ ਬਿਠਾ ਕੇ ਉਹਨਾਂ ਦੀ ਤਾਜਪੋਸ਼ੀ ਜਿਹੜੀ ਕਰ ਦਿੱਤੀ ਗਈ ਸੀਗੀ।
14 ਫਰਵਰੀ 1556 ਨੂੰ।
56 ਨੂੰ ਸ਼ਾਮ ਦੇ ਸਮੇਂ ਜਿਹੜਾ ਤਾਜਪੋਸ਼ੀ ਦੀ ਰਸਮ ਹੋ ਚੁੱਕੀ ਸੀ ਤੇ ਅਕਬਰ ਬਾਦਸ਼ਾਹ ਜੀ ਜਿਹੜੇ ਹਿੰਦੁਸਤਾਨ ਦੇ ਜਿਹੜੇ ਰਾਜੇ ਬਣ ਚੁੱਕੇ ਸੀਗੇ। ਉਸ ਟਾਈਮ ਉਹਨਾਂ ਦੀ ਉਮਰ ਜਿਹੜੀ ਆ 13 ਸਾਲ ਤੇ 4 ਮਹੀਨੇ ਦੀ ਸੀ। ਆਓ ਵਿਖਾਉਂਦੇ ਆ ਤੁਹਾਨੂੰ ਉਹ ਤਖਤ। ਹਾਂਜੀ, ਮੈਂ ਜਿਸ ਜਗ੍ਹਾ ਤੇ ਹੁਣ ਖੜ੍ਹਾ ਵਾਂ, ਉਸ ਸਮੇਂ ਦੇ ਵਿੱਚ ਇੱਥੇ ਫੁਹਾਰੇ ਚੱਲਦੇ ਸੀਗੇ ਤੇ ਫੁਹਾਰੇ ਬਹੁਤ ਹੀ ਪਿਆਰੇ ਕਹਿੰਦੇ ਵੀ ਚੱਲਦੇ ਸੀ। ਤੇ ਆਓ ਵਿਖਾਉਂਦੇ ਆ ਤੁਹਾਨੂੰ ਉਹ ਜਗ੍ਹਾ ਜਿੱਥੇ ਫੁਹਾਰੇ ਚੱਲਦੇ ਸੀ।
ہاں جی دوستو، اس جگہ توں جیہڑا وا اوہ فوارہ تانہہ نوں نکلدا سی تے میں چاہندا کہ تسیں تھوڑا کیمرہ اگے لیا کے تے ایہہ جگہ تسیں وکھا دیو۔ ہاں جی، تخت دے نال نال جیہڑا وا سارے بنے جیہڑا وا ایہہ تسیں ایہہ وڈے وڈے پلر ویکھ رہے جے، اوس سمیں دے پلر گڈے آ۔ تے نال میں تھوڑا کیمرہ توں نزدیک کر کے وکھا دئیے، ایہہ کنڈے لگے نیں۔ مینوں لگدا کہ ایہدے نال کوئی نہ کوئی تار دا ہوؤگا اوس سمیں دے وچ کہ تار بنھدے ہون گے۔ ہاں جی، اسیں ہن کھڑے آں جی رانیاں دے محل۔ اس محل نوں جیہڑا لکن میچی محل کہندے سیگے۔ اس طرح دیاں جیہڑیاں عمارتاں نیں یا محل نیں، شیرِ پنجاب مہاراجا رنجیت سنگھ جی تے اکبر بادشاہ جی نے ہندوستان دے وچ بہت سارے جیہڑے محل تے عمارتاں جیہڑیاں بنائیاں نیں۔ ایہہ لکن میچی جیہڑا تسیں محل ویکھ رہے جو رانیاں دا، ایہہ اکبر بادشاہ جی نے بنایا سی۔ تے آؤ وکھاؤندے آں تہانوں، بالکل اوہ جیہڑا وا اوداں دی میناکاری، اوہ جیہڑے رنگ آ اجے وی اس توں اترے نہیں آ، کیونکہ سمیں دے نال جیہڑا ایہہ ڈھہہ ڈھیری ہو چکا اے۔ لیکن آؤ تہانوں وکھاؤندے آں۔
ہاں جی، اسیں کھڑے آں جی اکبر دے ویلے دی بنی مسیت دے بالکل جی سامنے۔ تے آؤ لے کے چلدے آں تہانوں اندر، کیونکہ بڑی پرانی مسیت آ، بہت سمیاں دی جیہڑی پرانی مسیت آ تے بالکل جیہڑی اپنی سوہنی حالت دے وچ کھڑی آ۔ تے آؤ لے کے چلدے آں تہانوں مسیت دے اندر۔
400-500 ਸਾਲ ਬੀਤਣ ਦੇ ਬਾਵਜੂਦ ਵੀ ਐਦਾਂ ਲੱਗਦਾ ਕਿ ਸਮਾਂ ਜਿੱਦਾਂ ਬਿਲਕੁਲ ਸਾਡੇ ਨਾਲ ਨਾਲ ਚੱਲ ਰਿਹਾ ਏ। ਇੰਨੇ ਸੋਹਣੇ ਕਲਰ ਵੇਖ ਕੇ, ਇੰਨੀ ਸੋਹਣੀ ਪੇਂਟਿੰਗ ਵੇਖ ਕੇ ਐਦਾਂ ਲੱਗਦਾ ਕਿ ਸਮਾਂ ਅਜੇ ਵੀ ਉੱਥੇ ਹੀ ਖੜ੍ਹਾ ਏ। ਕਿੰਨੀ ਪਿਆਰੀ ਡਿਜ਼ਾਈਨਿੰਗ ਹੈ, ਕਿੰਨੀ ਪਿਆਰੀ ਜਿਹੜੀ ਮੀਨਾਕਾਰੀ ਇਹਨਾਂ ਕੰਧਾਂ ਤੇ ਜਿਹੜੀ ਕੀਤੀ ਗਈ ਹੈ ਔਰ ਜਿਹੜੀ ਮਸਜਿਦ ਦੀ ਸ਼ੋਭਾ ਨੂੰ ਚਾਰ ਚੰਦ ਲਾਉਂਦੀ ਹੈ।
ہاں جی، ایہہ ہے جی شہر کلانور۔ اج دی جیہڑی ساڈی ویڈیو تہانوں کداں دی لگی، کمنٹاں دے وچ ضرور دسیو اور ساڈے جیہڑا چینل نوں سبسکرائب کر دیو۔ سو Sarhadi lok virsa channel ویکھن والیاں نوں بہت سارا ਪਿਆਰ تے بہت سارا ستکار۔ Thank you, مہربانی۔